ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੁਸੀਂ ਦੇਖ ਰਹੇ ਹੋ YouTube channel number one Rosai ਤੇ ਅੱਜ ਆਪਾਂ ਬਣਾਵਾਂਗੇ ਅੰਬ ਦਾ ਬਹੁਤ ਹੀ ਟੇਸਟੀ ਅਚਾਰ, ਤੇ ਜਿਹੜਾ ਕਿ ਸਾਲੋਂ ਸਾਲ ਖਰਾਬ ਨਹੀਂ ਹੁੰਦਾ ਹੈਗਾ, ਬਹੁਤ ਹੀ ਲੰਬੇ ਸਮੇਂ ਤੱਕ ਨਿਕਲ ਜਾਂਦਾ ਹੈਗਾ ਇਹ। ਤੇ ਇਹਨੂੰ ਅਚਾਰ ਨੂੰ ਬਣਾਉਣ ਵਾਸਤੇ ਆਪਾਂ ਪੰਜ ਕਿਲੋ ਅੰਬ ਲੈ ਲਏ ਸੀਗੇ ਤੇ ਅੰਬਾਂ ਨੂੰ ਆਪਾਂ ਫਾੜੀਆਂ 'ਚ ਕੱਟ ਲਿਆ ਸੀ। ਇਹ ਫਾੜੀਆਂ ਤੁਸੀਂ ਆਪਣੇ ਸਾਈਜ਼, ਮਤਲਬ ਕਿ ਆਪਣੇ ਜਿਵੇਂ ਤੁਸੀਂ ਖਾਂਦੇ ਹੋਗੇ, ਅੰਬ ਦੀ ਫਾੜੀ ਛੋਟੀ ਵੱਡੀ ਸਾਈਜ਼ ਹੈਗਾ ਜਿਹੜਾ ਤੁਸੀਂ ਆਪਣੇ ਅਕੋਰਡਿੰਗ ਰੱਖ ਲੈਣਾ ਹੈਗਾ। ਅਤੇ ਇਹ ਮੈਂ ਜਿਹੜੇ ਅੰਬ ਸੀਗੇ ਕੱਟ ਕੇ ਇਹਨਾਂ ਨੂੰ ਅਤੇ ਉਸ ਤੋਂ ਬਾਅਦ ਦੋ ਦਿਨ ਦੀ ਧੁੱਪ ਲਵਾ ਲਈ ਹੈਗੀ। ਅਤੇ ਜਿਹੜਾ ਇਹ ਅਚਾਰ ਹੈਗਾ ਬਹੁਤ ਹੀ ਲੰਬੇ ਟਾਈਮ ਲਈ ਚੱਲ ਜਾਂਦਾ ਹੈਗਾ, ਕਈ ਸਾਲ ਚੱਲ ਜਾਂਦਾ ਹੈਗਾ ਅਤੇ ਖਰਾਬ ਨਹੀਂ ਹੁੰਦਾ ਹੈਗਾ ਗਾ। ਅਤੇ ਚਲੋ ਆਪਾਂ ਇਹਨੂੰ ਬਣਾਉਣਾ ਸ਼ੁਰੂ ਕਰਦੇ ਹਾਂ। ਅਤੇ ਆਪਾਂ ਕੁਛ ਮਸਾਲੇ ਸੀਗੇ ਲੈ ਲਏ ਹੈਗੇ, ਅਤੇ ਜਿਵੇਂ ਕਲੌਂਜੀ, ਸੌਂਫ ਅਤੇ ਮੇਥੀ, ਇਹਦੇ ਵਿੱਚ ਤਿੰਨ ਹੀ ਮਸਾਲੇ ਪੈਂਦੇ ਨੇਗੇ। ਅਤੇ ਉਸ ਤੋਂ ਬਾਅਦ ਹਲਦੀ ਪਾਊਡਰ, ਲਾਲ ਮਿਰਚ ਅਤੇ ਨਮਕ ਅਤੇ ਸਰਸੋਂ ਦਾ ਤੇਲ। ਅਤੇ ਇਹ ਘਰ ਦੀ ਘਾਣੀ ਕਢਾਈ ਹੋਈ ਹੈਗੀ ਅਤੇ ਘਰ ਦੀ ਘਾਣੀ ਕਢਾਈ ਹੋਈ ਸਰਸੋਂ ਦਾ ਤੇਲ ਹੈਗਾ। ਅਤੇ ਇਹ ਆਪਾਂ ਲੈ ਲਿਆ ਕੇਰਾਂ ਥੋੜ੍ਹਾ ਤੇਲ ਲੈ ਲੈਣਾ ਹੈਗਾ, ਜਿੰਨੇ 'ਚ ਜਿਹੜਾ ਆਪਣੇ ਮਸਾਲੇ ਨੇਗੇ ਅਚਾਰ 'ਚ ਚੰਗੀ ਤਰ੍ਹਾਂ ਕੋਟ ਹੋ ਜਾਣ। ਅਤੇ ਉਸ ਤੋਂ ਬਾਅਦ ਤੁਸੀਂ ਇੱਕ ਦੋ ਦਿਨਾਂ ਬਾਅਦ ਵੀ ਜਿਹੜਾ ਤੇਲ ਹੈਗਾ ਤੁਸੀਂ ਦੇਖ ਕੇ ਪਾ ਸਕਦੇ ਹੋ ਕਿ ਜਿਹੜੀਆਂ ਫਾੜੀਆਂ ਆਪਣੀਆਂ ਉਹ ਵਿੱਚ ਡੁੱਬੀਆਂ ਰਹਿਣ। ਅਤੇ ਜਿਹੜਾ ਆਪਾਂ ਮਸਾਲਾ ਸੀ ਉਹ ਲੈ ਲਿਆ, ਇਹ ਸੱਠ ਸੱਤਰ ਗ੍ਰਾਮ ਮਸਾਲਾ ਹੈਗਾ। ਇਹਦੇ ਵਿੱਚੋਂ ਮਤਲਬ ਕਿ ਪੰਜ ਕਿਲੋ ਅੰਬਾਂ ਦੇ ਵਿੱਚ ਇੱਕ ਕਿਲੋ ਅੰਬ ਆਪਣੀ ਵੇਸਟਿੰਗ ਨਿਕਲ ਗਈ ਅਤੇ ਚਾਰ ਕਿਲੋ ਅੰਬ ਹੈ, ਸੱਠ ਸੱਤਰ ਗ੍ਰਾਮ ਜਿਹੜਾ ਮਸਾਲਾ ਲੈ ਲਿਆ ਮੈਂ। ਅਤੇ ਉਸ ਤੋਂ ਬਾਅਦ ਹਲਦੀ ਪਾਊਡਰ ਲੈ ਲਿਆ ਦੋ ਚਮਚੇ, ਦੋ ਚਮਚੇ ਲਾਲ ਮਿਰਚ ਪਾਊਡਰ ਲੈ ਲਵਾਂਗੇ। ਅਤੇ ਜਿਹੜਾ ਨਮਕ ਹੈ ਉਹ ਤੁਸੀਂ ਆਪਣੇ ਟੇਸਟ ਅਨੁਸਾਰ ਪਾਉਣਾ ਹੈਗਾ, ਵੀ ਤੁਸੀਂ ਅਚਾਰ ਦੇ ਵਿੱਚ ਜ਼ਿਆਦਾ ਨਮਕ ਖਾਣਾ ਪਸੰਦ ਕਰਦੇ ਹੋ ਜਾਂ ਨੋਰਮਲ। ਜੇ ਜ਼ਿਆਦਾ ਪਸੰਦ ਕਰਦੇ ਹੋ ਤਾਂ ਪਰ ਪ੍ਰੋਪਰ ਫਿਰ ਵੀ ਤੁਸੀਂ ਇੱਕ ਵਾਰ ਥੋੜ੍ਹਾ ਹੈਗਾ ਜਿਹੜਾ ਨਮਕ ਹੈ ਇੱਥੇ ਜਿਵੇਂ ਇੱਕ ਕੌਲੀ, ਜਿਵੇਂ ਆਪਣੇ ਮਸਾਲਿਆਂ ਲਈ ਕੌਲੀ ਹੁੰਦੀ ਹੈਗੀ, ਜਾਂ ਇੱਕ ਕੜਛੀ ਦੇ ਕਰੀਬ ਜਿਹੜਾ ਨਮਕ ਪਾਓ। ਉਸ ਤੋਂ ਬਾਅਦ ਦੋ ਤਿੰਨ ਦਿਨਾਂ ਬਾਅਦ ਚੈੱਕ ਕਰਕੇ ਜਦੋਂ ਨਮਕ ਹੈ ਜਿਹੜਾ ਰਚ ਗਿਆ ਅਚਾਰ ਦੇ ਵਿੱਚ, ਫਿਰ ਤੁਸੀਂ ਹੋਰ ਐਡ ਕਰ ਸਕਦੇ ਹੋ। ਇਹ ਆਪਾਂ ਤਿੰਨੇ ਮਸਾਲੇ ਪਾ ਲਏ ਹੈਗੇ। ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਤੇਲ ਦੇ ਵਿੱਚ ਮਿਕਸ ਕਰ ਲਵਾਂਗੇ। ਅਤੇ ਮਿਕਸ ਕਰਨ ਤੋਂ ਬਾਅਦ ਇਹ ਕੋਈ ਆਪਾਂ ਵੱਡਾ ਬਰਤਨ ਲੈ ਲੈਣਾ ਹੈਗਾ, ਜਿਹਦੇ ਵਿੱਚ ਜਿਹੜਾ ਆਪਣੇ ਅਚਾਰ ਦੀਆਂ ਫਾੜੀਆਂ ਵਿੱਚ ਆ ਜਾਣ ਅਤੇ ਆਪਾਂ ਚੰਗੀ ਤਰ੍ਹਾਂ ਇਹਨਾਂ ਨੂੰ ਰਲਾ ਸਕੀਏ ਮਸਾਲੇ ਦੇ ਵਿੱਚ। ਇਹ ਜਿਹੜਾ ਆਪਾਂ ਤੇਲ ਦੇ ਵਿੱਚ ਮਸਾਲਾ ਸੀਗਾ ਉਹ ਮਿਕਸ ਕਰ ਲਿਆ ਚੰਗੀ ਤਰ੍ਹਾਂ। ਉਸ ਤੋਂ ਬਾਅਦ ਆਪਾਂ ਕੜਛੀ ਨੂੰ ਦੇਵਾਂਗੇ ਕੱਢ ਅਤੇ ਹੱਥਾਂ ਦੀ ਵਰਤ ਹੱਥ ਧੋ ਕੇ ਚੰਗੀ ਤਰ੍ਹਾਂ ਸਾਫ਼ ਕਰ ਲੈਣੇ ਆ, ਸੁਕਾ ਲੈਣੇ ਆ। ਉਸ ਤੋਂ ਬਾਅਦ ਜਿਹੜੀਆਂ ਫਾੜੀਆਂ ਸੀਗੀਆਂ ਕੱਟੀਆਂ ਹੋਈਆਂ ਉਹ ਆਪਾਂ ਇਹਦੇ ਵਿੱਚ ਐਡ ਕਰ ਦੇਵਾਂਗੇ। ਜਿਹੜੀਆਂ ਇਹ ਫਾੜੀਆਂ ਨੇ ਇਹ ਥੋੜ੍ਹੀ ਜਿਹੀ ਮਸਾਲਾ ਕੋਟ ਕਰਨ ਵੇਲੇ ਮਤਲਬ ਕਿ ਜ਼ਿਆਦਾ ਦਿੱਕਤ ਹੁੰਦੀ ਹੈਗੀ, ਕਿਉਂਕਿ ਇਹ ਸੁੱਕੀਆਂ ਸੁੱਕ ਜਾਂਦੀਆਂ ਨੇ ਫਾੜੀਆਂ ਅਤੇ ਇਹਦੇ ਉੱਤੇ ਮਸਾਲਾ ਥੋੜ੍ਹਾ ਜਿਹਾ ਔਖਾ ਚੜ੍ਹਦਾ ਹੈਗਾ, ਨੋਰਮਲ ਨਹੀਂ ਚੜ੍ਹਦਾ। ਇਹਨਾਂ ਨੂੰ ਚੰਗੀ ਤਰ੍ਹਾਂ ਮਸਲ ਮਸਲ ਕੇ ਜਿਹੜਾ ਮਸਾਲਾ ਆਪਾਂ ਚੰਗੀ ਤਰ੍ਹਾਂ ਇਹਨਾਂ ਉੱਪਰ ਚਾੜ੍ਹ ਲਵਾਂਗੇ, ਹੱਥਾਂ ਨਾਲ ਚੰਗੀ ਤਰ੍ਹਾਂ ਮਸਲ ਲਵਾਂਗੇ। ਅਤੇ ਜੇ ਵੀਡੀਓ ਵਧੀਆ ਲੱਗਦੀ ਹੈ ਤਾਂ ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਨਾ, ਸ਼ੇਅਰ ਕਰਨਾ ਅਤੇ ਆਪਣੇ YouTube channel number one Rasoi ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ।
ਜਿਹੜਾ ਕੋਈ ਪਹਿਲੀ ਵਾਰ ਆਪਣੇ YouTube channel ਤੇ ਵੀਡੀਓ ਦੇਖ ਰਿਹਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੇ ਤੇ ਘੰਟੀ ਵਾਲਾ ਬਟਨ ਜ਼ਰੂਰ ਪ੍ਰੈਸ ਕਰ ਲੈਣਾ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਤੇ ਆਪਾਂ ਜਿਹੜੀ ਵੀ ਕੋਈ ਰੈਸਪੀ ਬਣਾਉਣੇ ਹੈਗੇ, ਬਹੁਤ ਹੀ ਸੌਖੇ ਤਰੀਕੇ ਨਾਲ ਬਣਾਉਣੇ ਆ ਤੇ ਬੇਸਿਕ ਜਿਹੇ ਸਮਾਨ ਨਾਲ ਬਣਾਉਣੇ ਹੈਗੇ ਤੇ ਬਹੁਤ ਹੀ ਆਸਾਨੀ ਨਾਲ ਬਣ ਜਾਂਦੀ ਹੈਗੀ ਤੇ ਬਹੁਤ ਹੀ ਟੇਸਟੀ ਬਣਦੀ ਹੈਗੀ। ਤੇ ਜਿਹੜੀਆਂ ਇਹ ਫਾੜੀਆਂ ਸੀ, ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਮਸਾਲਿਆਂ ਦੇ ਵਿੱਚ ਕੋਟ ਕਰ ਲੈਣਾ ਹੈਗਾ। ਤੇ ਜਿਹੜਾ ਇਹ ਤੇਲ ਸੀਗਾ, ਇਹ ਮੈਂ ਗਰਮ ਨਹੀਂ ਕੀਤਾ ਹੋਇਆ ਹੈਗਾ ਗਾ। ਇਹ ਮੈਂ ਸਰਸੋਂ ਦਾ ਮਤਲਬ ਕਿ ਠੰਡਾ ਹੀ ਤੇਲ ਲਿੱਤਾ ਹੈਗਾ, ਜਿਵੇਂ ਆਪਾਂ ਨੋਰਮਲ ਤੇਲ ਹੁੰਦਾ ਹੈਗਾ ਜਦੋਂ ਆਪਾਂ ਘਾਣੀ ਕਢਾ ਕੇ ਲਿਆਉਣੇ ਹੈਗੇ, ਬਸ ਉਹੀ ਤੇਲ ਸੀਗਾ। ਕਈ ਲੋਕ ਅਚਾਰ ਦੇ ਵਿੱਚ ਗਰਮ ਕਰਕੇ ਤੇਲ ਪਾਉਂਦੇ ਹੈਗੇ, ਤਾਂ ਕੋਈ ਇੰਨਾ ਕੋਈ ਜ਼ਿਆਦਾ ਚੱਕਰ ਨਹੀਂ ਹੈਗਾ ਗਾ। ਜਿਹੜਾ ਅਚਾਰ ਹੈਗਾ ਵੀ ਆਪਾਂ ਕਹਿੰਦੇ ਹਾਂ ਵੀ ਖਰਾਬ ਹੋ ਜਾਂਦਾ, ਖਰਾਬ ਹੋਣ ਦਾ ਰੀਜਨ ਐ ਹੈਗਾ ਕਿ ਕਈ ਲੋਕ ਇਹਦੇ ਵਿੱਚ ਤੇਲ ਹੈਗਾ ਜਿਹੜਾ ਬਹੁਤ ਘੱਟ ਪਾਉਂਦੇ ਨੇਗੇ। ਤੇ ਜੇ ਆਪਾਂ ਅਚਾਰ ਦੀਆਂ ਜਿਹੜੀਆਂ ਫਾੜੀਆਂ ਨੇਗੀਆਂ, ਉਹਨਾਂ ਨੂੰ ਤੇਲ ਦੇ ਵਿੱਚ ਪੂਰੀ ਤਰ੍ਹਾਂ ਡੁਬੋ ਕੇ ਰੱਖਾਂਗੇ ਨਾ, ਤਾਂ ਅਚਾਰ ਆਪਣਾ ਬਹੁਤ ਹੀ ਲੰਬੇ ਸਮੇਂ ਤੀਕਰ ਟਿਕਿਆ ਰਹਿੰਦਾ ਹੈਗਾ। ਤੇ ਦੂਸਰਾ ਕਿ ਅਚਾਰ ਆਪਾਂ ਨੂੰ ਜਦੋਂ ਆਪਾਂ ਇਹ ਸਾਲ ਦੋ ਸਾਲ ਹੋ ਜਾਂਦੇ ਆ, ਤਾਂ ਅਚਾਰ ਤੁਸੀਂ ਜਦੋਂ ਕੱਢਦੇ ਹੋ ਨਾ ਡੱਬੇ ਦੇ ਵਿੱਚੋਂ, ਤਾਂ ਤੁਹਾਨੂੰ ਐਂ ਲੱਗਦਾ ਹੁੰਦਾ ਵੀ ਬਹੁਤ ਹੀ ਵੀ ਹੁਣੀ ਪਾਇਆ ਅਚਾਰ, ਵੀ ਇੰਨਾ ਵਧੀਆ ਜਿਹੜਾ ਫਾੜੀ ਹੈਗੀ ਉਹ ਰਹਿੰਦੀ ਹੈਗੀ ਅਚਾਰ ਦੀ, ਕਿ ਐਂ ਲੱਗਦਾ ਬੜਾ ਫਰੈਸ਼ ਅਚਾਰ ਹੈਗਾ, ਜੇ ਆਪਾਂ ਤੇਲ ਦੇ ਵਿੱਚ ਚੰਗੀ ਤਰ੍ਹਾਂ ਅਚਾਰ ਨੂੰ ਡੁੱਬਿਆ ਰਹਿਣ ਦਿੰਦੇ ਹੈਗੇ। ਮੇਰੇ ਕੋਲ ਵੈਸੇ ਅਚਾਰ ਤਾਂ ਪਿਛਲੇ ਸਾਲ ਵਾਲਾ ਪਿਆ ਹੈਗਾ, ਦੋ ਤਿੰਨ ਕਿਲੋ ਅਚਾਰ ਪਿਆ ਸੀਗਾ, ਤੇ ਪਰ ਫਿਰ ਵੀ ਮੈਂ ਇੱਥੇ ਥੋੜ੍ਹਾ ਜਿਹਾ ਅਚਾਰ ਮੈਂ ਕਿਹਾ ਪਾ ਲਵਾਂ, ਚਲੋ ਕਈ ਵਾਰ ਕੋਈ ਫੰਕਸ਼ਨ ਵਗੈਰਾ ਹੁੰਦਾ ਹੈਗਾ ਤਾਂ ਅਚਾਰ ਦੀ ਜ਼ਰੂਰਤ ਪੈ ਜਾਂਦੀ ਹੈਗੀ। ਤੇ ਇਹ ਜਿਹੜਾ ਅਚਾਰ ਸੀ ਆਪਾਂ ਚੰਗੀ ਤਰ੍ਹਾਂ ਕੋਟ ਕਰਕੇ ਮਸਾਲਿਆਂ ਦੇ ਵਿੱਚ ਮਤਲਬ ਕਿ ਕਰ ਲਿਆ ਕੋਟ, ਤੇ ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਦੋ ਤਿੰਨ ਦਿਨ ਜੇ ਧੁੱਪੇ ਰੱਖਣਾ ਅਚਾਰ ਨੂੰ ਰੱਖ ਸਕਦੇ ਹੋ, ਤੇ ਨਹੀਂ ਤੁਸੀਂ ਐਂ ਰੱਖ ਦਿਓ ਇਹਨੂੰ ਡੱਬੇ 'ਚ ਬੰਦ ਕਰਕੇ, ਕੋਈ ਚੱਕਰ ਨਹੀਂ। ਤਿੰਨ ਚਾਰ ਦਿਨਾਂ ਬਾਅਦ ਇਹਦੇ ਵਿੱਚ ਨਮਕ ਤੇ ਤੇਲ ਤੁਸੀਂ ਹੋਰ ਪਾ ਸਕਦੇ ਹੋਗੇ। ਤੇ ਜਲਦੀ ਮਿਲਦੇ ਹੈਗੇ ਆਪਾਂ ਇੱਕ ਨਵੀਂ ਹੋਰ ਵੀਡੀਓ ਲੈ ਕੇ, ਤਦ ਤੱਕ ਵੀਡੀਓ ਦੇਖਣ ਲਈ ਸਾਰਿਆਂ ਨੂੰ ਧੰਨਵਾਦ ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।